ਬਾਬੂ ਬੇਪਰਵਾਹ ਪੰਡਾਲੇ ਪਰੀਆਂ ਤਰਪਾਲ ਪਾੜਨੀ ਸ਼ੁਰੂ ਹੋ ਗਈ ਆ ਤੇ ਸਾਰੀ ਨੌਜਵਾਨ ਸਭਾ ਲੱਗੀ ਆ ਪਿੰਡ ਦਾਊ ਮਾਜਰਾ ਤੇ ਸਾਰੇ ਹੀ ਸਹਿਯੋਗ ਦੇ ਰਹੇ। ਇਹ ਬੇਪਰਵਾਹ ਦਰਬਾਰੇ ਸਾਰੀ ਜਗ੍ਹਾ ਆ, ਸਾਰੇ ਹੀ ਲੱਗ ਗਏ ਜੀ ਇੱਤਾ, ਸਾਰੇ ਹੀ ਸੇਵਾ ਕਰ ਰਹੇ। ਲਓ ਜੀ, ਸਾਰੀ ਸੇਵਾ ਚੱਲ ਰਹੀ ਆ। ਬਾਬੂ ਬੇਪਰਵਾਹ ਤਰਪਾਲ ਪੜਨੀ ਸ਼ੁਰੂ ਹੋ ਗਈ ਆ।
ਹੱਥ ਜਿਹੜੇ ਪੁੱਤ ਮੇਰੇ ਡੰਗਰ ਭੁੱਖੇ ਨੇ, ਮੇਰੀ ਤੂੜੀ ਥੱਲੇ ਵੇ ਇੱਕ ਤੋੜਾ ਦੇ ਜਾਓ ਫੀਡ ਦਾ। ਨਹੀਂ ਨਹੀਂ ਪੁੱਤ, ਸਾਡੇ ਨਹੀਂ ਪਹੁੰਚਿਆ।
ਤੁਹਾਡੇ ਕੋਲੇ ਕੁਝ ਨਹੀਂ ਪਹੁੰਚਿਆ ਮਾਤਾ ਜੀ?
ਪੁੱਤ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਆ, ਕਿਸੇ ਨੇ ਨਹੀਂ ਇੱਥੇ ਕੁਛ ਆਂਦਾ, ਜਿਹੜਾ ਵੀ ਲਿਆਉਂਦਾ Punjab
ਆਉਂਦੇ ਆ, ਤੁਹਾਨੂੰ ਦੇ ਕੇ ਨਹੀਂ ਆਉਂਦੇ?
ਇੱਕ ਇਹਨੇ ਗੱਲ ਕਰੋ ਬੀਬੀ, ਇੱਕ ਇਹਨੇ ਗੱਲ ਕਰੋ।
ਜਿਹੜਾ ਵੀ ਕੋਈ ਲੈ। ਹੁਣ ਪੁੱਤ ਮੈਂ ਤੁਹਾਨੂੰ ਢਿੱਡ ਦੀ ਗੱਲ ਇੱਕ ਸੁਣਾ ਦਿੰਦੀ ਆ। ਮੇਰਾ ਬੰਦਾ ਅੱਜ ਵੀਹ ਦਿਨ ਦਾ ਹਾਲ, ਮੇਰਾ ਬੰਦੇ ਦਾ ਬਿਲਕੁਲ ਜਵਾਬ ਸਾਨੂੰ ਜੁੜ ਗਿਆ। ਫੇਰ ਮਾਰੀ ਦਾ ਮੇਰਾ ਬੱਚਾ ਲੈ ਕੇ ਵੱਡੇ ਹਸਪਤਾਲ ਗਿਆ, ਮੇਰੇ ਕੋਲ ਨਾ ਪੈਸਾ ਨਾ ਕੋਈ ਧੇਲਾ। ਹੁਣ ਮਾਰੀ ਦਾ ਫੇਰ ਲੈ ਕੇ ਗਏ ਨੇ, ਹੁਣੇ ਹੁਣੇ ਗਏ ਨੇ। ਹੁਣ ਵੇਖੋ ਅਸੀਂ ਕੀ ਕਰ ਸਕਦੇ ਆ। ਨਾ ਸਾਨੂੰ ਹੁਣ ਤੂੜੀਆਂ ਸਾਡੀਆਂ ਚਲ ਹੈਗੀਆਂ, ਅਸੀਂ ਨਹੀਂ ਆਂਹਦੇ ਵੀ ਨਹੀਂ ਹੈਗੀਆਂ, ਥੱਲੇ ਰੁੜ ਗਈਆਂ। ਤੇ ਜੇ ਤੇਰੇ ਵਰਗੇ ਵਰਗੇ ਹੱਥ ਜੋੜੀਏ ਵੀ ਪੁੱਤ ਥੋੜੀ ਜਿਹੀ ਖਾਲੀ ਸੁੱਟ ਜਾਓ। ਆਹ ਵੇਖ ਲਓ ਟਰਾਲਾ ਗਾਂਹ ਤੁਰ ਗਿਆ ਜੀ।
ਵਿੱਚ ਤਿਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨ ਜਾਈ, ਨਿਤ ਨਿਤ ਰਾਖੇ ਉਰ ਧਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸਲੋਕ ਮਹੱਲਾ ਪੰਜਵਾ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕਿਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ।
ਮੇਰਾ ਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਤਰਸ ਪਿਆ ਮੇਰਾ ਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ।